ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਮੈਂ ਇਤਿਹਾਸ ਇੱਥੋਂ ਆਰੰਭ ਕਰਦਾ। ਇਹ ਗੱਲ ਹੈ 1753 ਦੀ, ਜਦੋਂ ਭਾਰਤ ਵਰਸ਼ ਉੱਤੇ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਤੇ ਉਹਨੇ ਆਪਣੇ ਅੰਡਰ ਸਰਹੰਦ ਦਾ ਸੂਬੇਦਾਰ ਬਣਾਇਆ, ਜਿਸ ਦਾ ਨਾਮ ਸੀ ਅਲਬਤ ਸੁਲੰਦ ਖਾਨ। ਤੇ ਇਤਿਹਾਸ ਇਸ ਗੱਲ ਦੀ ਅਗਵਾਈ ਦਿੰਦਾ ਹੈ ਕਿ ਉਸ ਸਮੇਂ ਸਰਹੰਦ ਦੇ ਥੱਲੇ 32 ਪਰਗਨੇ ਆਉਂਦੇ ਸੀ ਤੇ 32 ਪਰਗਨਿਆਂ ਦੀ ਜਿੰਨੀ ਫੌਜ ਹੁੰਦੀ ਸੀ, ਜਿੰਨੀ ਸੈਨਾ ਹੁੰਦੀ ਸੀ, ਸਾਰੇ ਦੇ ਇੱਕ ਇਸ਼ਾਰੇ ਤੇ ਲੜਨ ਮਰਨ ਨੂੰ ਤਿਆਰ ਹੋ ਜਾਂਦੀ ਸੀ। ਜਿਸ ਦਾ ਕੋਤਵਾਲ ਹੈ ਕੋਤਵਾਲ ਨਿਜ਼ਾਮਦੀਨ। ਇੱਕ ਦਿਨ ਇਹ ਸਰਹੰਦੋਂ ਤੁਰੇ, ਇਹ ਜਾਣ ਡਏ ਨੇ ਪਟਿਆਲੇ ਵੱਲ ਨੂੰ। ਰਾਸਤੇ ਵਿੱਚੋਂ ਜਿੰਨਾ ਵੀ ਪਿੰਡਾਂ ਥਾਣੀਂ ਲੰਘੇ, ਜਿੰਨਾ ਵੀ ਲੋਕਾਂ ਵੇਖਿਆ ਕਿ ਸੂਬੇਦਾਰ ਸਰਹੰਦ ਤੁਰਿਆ ਜਾਂਦਾ ਹੈ, ਲੋਕ ਇਹਨੂੰ ਝੁਕ ਝੁਕ ਕੇ ਸਲਾਮ ਕਰਨ, ਲੋਕ ਇਹਦੀ ਜੈ ਜੈਕਾਰ ਕਰਨ। ਅੱਗੇ ਜਾਂਦੇ ਜਾਂਦੇ ਪਿੰਡ ਆਉਂਦਾ ਹੈ ਮੁਗਲ ਮਾਜਰਾ। ਉਸ ਸਮੇਂ ਦੇ ਲੋਕਾਂ ਨੇ ਪਿੰਡ ਦੇ ਬਾਹਰ ਖੂਹ ਲਾਏ ਸੀ ਤਾਂ ਕਿ ਕੋਈ ਆਂਦਾ ਜਾਂਦਾ ਰਾਹੀ ਉੱਥੋਂ ਪਾਣੀ ਪੀ ਸਕੇ। ਪਿੰਡ ਵਾਲੇ ਸੇਵਾ ਬੜੇ ਪਿਆਰ ਨਾਲ ਕਰਦੇ ਸੀ। ਸੂਬੇਦਾਰ ਦਾ ਪਹਿਰਾ ਜਦੋਂ ਖੂਹ ਦੇ ਕੋਲ ਦੀ ਲੰਘਿਆ, ਉੱਥੇ ਜਿੰਨਾ ਵੇਖਿਆ ਕਿ ਸੂਬੇਦਾਰ ਸਰਹੰਦ ਆਇਆ ਹੈ, ਸਭ ਨੇ ਝੁਕ ਕੇ ਸਲਾਮ ਕੀਤੀ। ਪਰ ਭਾਈ ਜੈ ਸਿੰਘ ਖਲਕੜ ਜੀ ਇਹ ਇਸ਼ਨਾਨ ਕਰ ਰਹੇ ਸੀ, ਨਾਲੇ ਤੇ ਪਿੰਡੇ ਤੇ ਪਾਣੀ ਪਾਉਂਦੇ ਆ, ਨਾਲੇ ਬਾਣੀ ਪੜ੍ਹਦੇ ਆ। ਜੀ। ਇਹਨਾਂ ਸੂਬੇਦਾਰ ਕੰਨੀ ਵੇਖਿਆ ਤੱਕ ਨਹੀਂ। ਜਦੋਂ ਸੂਬੇਦਾਰ ਦੀ ਨਿਗਾਹ ਭਾਈ ਜੈ ਸਿੰਘ ਜੀ ਤੇ ਪਈ, ਉਹਨੇ ਆਖਿਆ, ਓਏ ਇਹ ਕੌਣ ਆ ਜਿਹਨੇ ਮੇਰਾ ਭੈ ਹੀ ਨਹੀਂ ਰੱਖਿਆ, ਜਿਹਨੇ ਇਹ ਵੀ ਨਹੀਂ ਵੇਖਿਆ ਕਿ ਲਾਗੋਂ ਲੰਘਿਆ ਕੌਣ ਹਾਂ? ਮੈਂ ਸੂਬੇਦਾਰ ਹਾਂ ਸਰਹੰਦ ਦਾ, ਜਿੱਥੋਂ ਮੈਂ ਤੁਰਿਆ ਤੇ ਜਿੱਥੇ ਤਾਈਂ ਮੈਂ ਜਾਣਾ ਹੈ, ਐਸਾ ਕੋਈ ਸਿਰ ਨਹੀਂ ਜਿਹੜਾ ਮੇਰੇ ਸਾਹਮਣੇ ਨਾ ਝੁਕੇ। ਓਏ ਇਹਨੇ ਮੈਨੂੰ ਸਿਰ ਹੀ ਨਹੀਂ ਝੁਕਾਇਆ। ਉਹਨੇ ਆਖਿਆ, ਪਟਿਆਲੇ ਬਾਅਦ ਚ ਜਾਵਾਂਗੇ, ਪਹਿਲੋਂ ਇਸੇ ਪਿੰਡ ਵਿੱਚ ਰੁਕਣ ਦਾ ਇੰਤਜ਼ਾਮ ਕਰੋ। ਕੋਤਵਾਲ ਨੇ ਜਾ ਕੇ ਪਿੰਡ ਦਾ ਚੌਧਰੀ ਸੱਦਿਆ। ਪਿੰਡ ਦਾ ਚੌਧਰੀ ਆਇਆ, ਆਖਿਆ, ਜੀ ਸੂਬੇਦਾਰ ਸਰਹੰਦ ਆਇਆ ਹੈ ਤੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਕਰੋ। ਪਿੰਡ ਦੇ ਚੌਧਰੀ ਨੇ ਸੂਬੇਦਾਰ ਦਾ ਰਹਿਣ ਦਾ ਬੰਦੋਬਸਤ ਕੀਤਾ ਤੇ ਸੂਬੇਦਾਰ ਆਂਹਦਾ, ਚੌਧਰੀਆ, ਜਿੰਨੇ ਤੇਰੇ ਪਿੰਡ ਵਿੱਚ ਬੰਦੇ ਆ, ਜਿੰਨੇ ਪੁਰਾਣੇ ਬਜ਼ੁਰਗ ਆ, ਸਾਰੇ ਮੇਰੇ ਸਾਹਮਣੇ ਇਕੱਠੇ ਕਰ। ਪਿੰਡ ਦੇ ਚੌਧਰੀ ਨੇ ਸਭ ਨੂੰ ਇਕੱਠੇ ਕੀਤਾ। ਸੂਬੇਦਾਰ ਨੇ ਸਭ ਉੱਤੇ ਨਿਗਾਹ ਮਾਰੀ ਤੇ ਆਖਿਆ, ਇਹਨਾਂ ਵਿੱਚ ਉਹ ਨਹੀਂ ਜਿਹਨੂੰ ਮੈਂ ਆਪਣੀ ਅੱਖ ਵਿੱਚ ਰੱਖਿਆ ਹੈ, ਜਿਹੜਾ ਮੇਰੀ ਅੱਖ ਵਿੱਚ ਰੜਕਦਾ ਹੈ? ਪਿੰਡ ਦਾ ਚੌਧਰੀ ਆਂਹਦਾ, ਸੂਬੇਦਾਰ ਜੀ, ਇਹ ਦੱਸੋ ਕੌਣ ਤੁਹਾਡੀ ਅੱਖ ਵਿੱਚ ਰੜਕਦਾ ਹੈ? ਸੂਬੇਦਾਰ ਆਂਹਦਾ, ਤੁਹਾਡੇ ਪਿੰਡ ਵਿੱਚ ਕੋਈ ਸਿੰਘ ਰਹਿੰਦਾ ਹੈ? ਪਿੰਡ ਦਾ ਚੌਧਰੀ ਆਂਹਦਾ, ਸਾਡੇ ਪਿੰਡ ਵਿੱਚ ਭਾਈ ਜੈ ਸਿੰਘ ਰਹਿੰਦਾ ਹੈ। ਸੂਬੇਦਾਰ ਆਂਹਦਾ, ਹਾਂ, ਉਹੀ ਮੈਨੂੰ ਚਾਹੀਦਾ ਹੈ। ਉਹ ਜਿੱਥੇ ਮਿਲੇ, ਉਹ ਜਿੱਥੇ ਲੱਭੇ, ਉਹਨੂੰ ਮੇਰੇ ਸਾਹਮਣੇ ਪੇਸ਼ ਕਰੋ। ਪਿੰਡ ਦੇ ਚੌਕੀਦਾਰ ਨੂੰ ਘੱਲਿਆ ਗਿਆ। ਪਿੰਡ ਦਾ ਚੌਕੀਦਾਰ ਲੱਭਦੇ ਲੱਭਦੇ ਪਹੁੰਚਦਾ ਹੈ ਖੂਹ ਦੇ ਕੋਲ। ਉਦੋਂ ਤੱਕ ਭਾਈ ਜੈ ਸਿੰਘ ਜੀ ਇਸ਼ਨਾਨ ਕਰਕੇ, ਵਸਤਰ ਪਾ ਕੇ, ਕਮਰ ਕਸਾ ਸਜਾ ਰਹੇ ਸੀ। ਪਿੰਡ ਦੇ ਚੌਕੀਦਾਰ ਨੇ ਆਖਿਆ, ਭਾਈ ਜੈ ਸਿੰਘ ਜੀ, ਤੁਹਾਨੂੰ ਪਿੰਡ ਦਾ ਚੌਧਰੀ ਸੱਦਦਾ ਪਿਆ, ਸੂਬੇਦਾਰ ਸਰਹੰਦ ਆਇਆ। ਭਾਈ ਜੈ ਸਿੰਘ ਕਹਿੰਦੇ ਆ, ਤੂੰ ਚੱਲ ਤੇ ਮੈਂ ਆਇਆ। ਭਾਈ ਜੈ ਸਿੰਘ ਜੀ ਉਹਦੇ ਪਿੱਛੇ ਤੁਰ ਪੈਂਦੇ ਆ। ਉੱਥੇ ਜਾ ਕੇ ਕੀ ਵੇਂਹਦੇ ਆ? ਸਾਰਾ ਪਿੰਡ ਉੱਥੇ ਇਕੱਠਾ ਹੋਇਆ ਹੈ। ਪਿੰਡ ਦਾ ਚੌਧਰੀ ਉੱਥੇ ਹੈ, ਪਿੰਡ ਦੇ ਸਰਪੰਚ ਉੱਥੇ ਨੇ, ਸੂਬੇਦਾਰ ਸਰਹੰਦ ਆਇਆ। ਭਾਈ ਜੈ ਸਿੰਘ ਜੀ ਉੱਥੇ ਜਾ ਕੇ ਪੂਰੀ ਗੱਜ ਵੱਜ ਕੇ ਫਤਿਹ ਬੁਲਾਉਂਦੇ ਆ। ਜੀ। ਆਂਹਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਜੈ ਸਿੰਘ ਜੀ ਨੇ ਫਤਿਹ ਬੁਲਾਈ, ਸੂਬੇਦਾਰ ਨੂੰ ਅੱਗ ਲੱਗੀ। ਉਹਨੇ ਆਖਿਆ, ਓਏ ਸਿੰਘਾ, ਇਹ ਕੋਈ ਸਿੰਘਾਂ ਦਾ ਦਰਬਾਰ ਨਹੀਂ ਜਾਂ ਇੱਥੇ ਸਿੰਘ ਨਹੀਂ ਇਕੱਠੇ ਹੋਏ। ਇਹ ਅਲਬਤ ਸਮੁੰਦ ਖਾਨ ਦਾ ਪਹਿਰਾ ਹੈ। ਇਹ ਸਾਰਾ ਹੀ ਪਿੰਡ ਮੇਰੇ ਹੁਕਮ ਵਿੱਚ ਚੱਲਣ ਵਾਲਾ ਹੈ। ਮੈਂ ਤੇਰੇ ਲਾਗੋਂ ਲੰਘਿਆ, ਤੂੰ ਮੈਨੂੰ ਸਿਰ ਨਹੀਂ ਝੁਕਾਇਆ। ਹੁਣ ਜੇ ਤੂੰ ਆਪਣੀ ਜਾਨ ਦੀ ਸਲਾਮਤੀ ਚਾਹੁੰਦਾ ਹੈ ਤੇ ਮੇਰੇ ਸਾਹਮਣੇ ਸਿਰ ਝੁਕਾ। ਭਾਈ ਜੈ ਸਿੰਘ ਖਲਕੜ ਜੀ ਆਂਹਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਮਾਨ ਹੈ, ਕਾਹੂ ਕੋ ਭੈ ਦੇਤ ਨਹਿ, ਨਾ ਭਿਆਵਤ ਆਣ। ਨਾ ਤਾਂ ਗੁਰੂ ਦੇ ਸਿੰਘ ਨੇ ਕਦੇ ਕਿਸੇ ਨੂੰ ਭੈ ਦੇਣਾ ਹੈ ਤੇ ਨਾ ਕਦੇ ਕਿਸੇ ਦਾ ਭੈ ਮੰਨਣਾ ਹੈ। ਤੇ ਰਹੀ ਗੱਲ ਸਿਰ ਝੁਕਾਉਣ ਦੀ, ਅਸੀਂ ਸਿਰ ਝੁਕਾਉਂਦੇ ਹਾਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਕੇਵਲ ਅਕਾਲ ਪੁਰਖ ਅੱਗੇ। ਅਸੀਂ ਦੁਸ਼ਟਾਂ ਨੂੰ, ਹੰਕਾਰੀਆਂ ਨੂੰ, ਨਿੰਦਕਾਂ ਨੂੰ ਮੱਥੇ ਨਹੀਂ ਟੇਕੀਦੇ। ਸੂਬੇਦਾਰ ਨੇ ਆਖਿਆ, ਓਏ ਸਿੰਘਾ, ਕਿਉਂ ਤੈਨੂੰ ਆਪਣੀ ਜਾਨ ਪਿਆਰੀ ਨਹੀਂ? ਕਿਉਂ ਤੂੰ ਇਸ ਰੰਗਲੇ ਜਹਾਨ ਨੂੰ ਛੱਡ ਕੇ ਜਾਣਾ ਚਾਹੁੰਦਾ ਹੈ? ਅਜੇ ਵੀ ਤੇਰੇ ਕੋਲ ਮੌਕਾ ਹੈ, ਮੇਰੇ ਸਾਹਮਣੇ ਸਿਰ ਝੁਕਾ ਦੇ। ਅੱਗੋਂ ਭਾਈ ਜੈ ਸਿੰਘ ਜੀ ਨੇ ਸੂਬੇਦਾਰ ਨੂੰ ਜੋ ਬੋਲ ਆਖੇ, ਕਲਗੀਧਰ ਕਵੀਸ਼ਰ ਜਥਾ ਆਇਓ ਬੇਨਤੀ ਕਰਦਾ।
ਜੈ ਸਿੰਘ ਨੇ ਜ਼ਾਲਮ ਨੂੰ ਆਖਿਆ, ਸੁਣ ਲੈ ਗੱਲ ਨਵਾਬਾ, ਸਿੰਘ ਬਾਜਾਂ ਵਾਲੇ ਦੇ ਨਹੀਂ ਝੱਲਦੇ ਕਿਸੇ ਦਾ ਦਾਬਾ।
ਸਾਨੂੰ ਪਰਖਿਆ ਬਹੁਤਿਆਂ ਨੇ, ਸਾਨੂੰ ਤੈਂ ਕੀ ਦੱਸ ਅਜ਼ਮਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ।
ਅਸੀਂ ਪੌਲ ਲੈ ਖੰਡੇ ਦੀ, ਤਨ ਮਨ ਭੇਟ ਗੁਰੂ ਨੂੰ ਕੀਤਾ। ਇਹ ਸਿੰਘ ਨਹੀਂ ਝੱਕ ਸਕਦਾ, ਭਾਵੇਂ ਕਰਦਾ ਫੀਤਾ ਫੀਤਾ।
ਅਸੀਂ ਸ਼ਾਨ ਆਲਿਆਂ ਦੀ ਹੈ ਸਿੱਖਿਆ ਸਿਦਕ ਨਿਭਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ।
ਉਹ ਬਾਦਸ਼ਾਹ ਤੂੰ ਤਾਕਤ ਦਾ, ਪੈਰਾਂ ਹੇਠ ਨਵਾਬੀ ਰੋਲੀ। ਸੂਬੇ ਸਰਹੰਦ ਵਰਗੇ, ਉਹ ਵੀ ਤੇਰੇ ਸੀ ਹਮਜੋਲੀ।
ਜੋਰਾਵਰ ਫਤਿਹ ਸਿੰਘ ਜੀ ਵਾਂਗੂ ਗੁਰੂ ਦੇ ਲਾਲ ਕਹਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ। ਹੈ ਧਰਮ ਖਾਲਸੇ ਦਾ, ਨਾ ਕਦੇ ਗੈਰ ਨੂੰ ਸੀਸ ਝੁਕਾਉਣਾ।
ਓ ਜੇ ਜਿਉਣਾ ਧਰਮ ਲਈ, ਜੇ ਜਿਉਣਾ ਧਰਮ ਲਈ, ਮਰਨਾ ਧਰਮ ਦਾ ਜਿੰਦ ਲੁਟਾ ਕੇ, ਕਦੇ ਵਿੱਚ ਗਿੱਦੜਾਂ ਦੇ ਸ਼ੇਰ ਰਤਨ ਦਾ ਧੌਣ ਝੁਕਾ ਕੇ।
ਦੇ ਕੇ ਗਿੱਦੜ ਧਮਕੀਆਂ ਨੂੰ, ਚਾਹੁੰਦਾ ਸ਼ੇਰਾ।
ਜੀਆਂ ਫੁੱਲਾਂ ਦੀ ਇਸ ਫੌਜ ਨੂੰ।